ਕਮਰਸ਼ੀਅਲੀ ਇਕੱਠੇ ਨਹੀਂ ਹੋਏ ਕਦੇ। ਅਸੀਂ ਕਦੇ ਕੰਮ ਲਈ ਇਕੱਠੇ ਨਹੀਂ ਹੋਏ, ਜਦੋਂ ਇਕੱਠੇ ਹੋਏ ਆ, ਭਰਾਵਾਂ ਵਾਂਗੂ ਇਕੱਠੇ ਹੋਏ ਆ, ਸਾਡਾ ਰਿਸ਼ਤਾ ਅੱਛਾ ਬਣ ਗਿਆ। ਮੇਰਾ ਉਹਦੇ ਨਾਲ ਕੋਈ ਕਮਰਸ਼ੀਅਲ ਰਿਲੇਸ਼ਨਸ਼ਿਪ ਨਹੀਂ ਹੈ ਕਿ ਮੈਂ ਕੋਲੈਬ ਕਰਨੀ ਹੈ ਤੇ ਸਾਲ ਬਾਅਦ ਅਸੀਂ ਇੱਕ ਦੂਸਰੇ ਦਾ ਫੋਨ ਵੀ ਨਹੀਂ ਚੱਕ ਰਹੇ, ਉਹ ਸਿਸਟਮ ਨਹੀਂ ਹੈ। ਸਾਡੇ ਘਰ ਇਕੱਠੇ ਆ, ਅਸੀਂ ਇੱਕ ਦੂਸਰੇ ਦੇ ਘਰੇ ਆਉਂਦੇ ਜਾਂਦੇ ਆ, ਪਿਆਰ ਇੰਨਾ ਪੈ ਗਿਆ ਸੁੱਖ ਨਾਲ। ਸੋ ਕੋਲੈਬੋਰੇਸ਼ਨ ਮੇਰੇ ਵਾਸਤੇ ਵੀ ਬਹੁਤ ਵੱਡੀ ਚੀਜ਼ ਹੈ ਕਿ ਉਹ ਔਰ ਕਰਨ ਦਾ ਵੀ ਬਹੁਤ ਵੱਡਾ ਥਾਟ ਹੈ ਕਿਤੇ ਨਾ ਕਿਤੇ ਵੀ ਜੇ ਮੈਂ ਕੁਝ ਕਰਨਾ ਅਲਾਪ ਨਾਲ ਤਾਂ ਉਹਨੂੰ ਸਹੀ ਜਗ੍ਹਾ ਤੇ ਯੂਟਿਲਾਈਜ਼ ਕਰਾਂ। ਕੋਲੈਬ ਜਦੋਂ ਆਊਗੀ, ਧਮਾਕੇਦਾਰ ਆਊਗੀ, I can promise you that much. But ਐਦਾਂ ਦੇ ਨਿੱਕੇ ਨਿੱਕੇ ਛੋਟੇ ਛੋਟੇ ਤੁਹਾਨੂੰ ਟ੍ਰੇਲਰਸ ਅਸੀਂ ਦਿਖਾਉਂਦੇ ਰਵਾਂਗੇ ਜਦ ਤੱਕ ਉਹ ਆਉਂਦੀਆਂ ਨੇ। ਮੈਨੂੰ ਪਤਾ ਤੁਸੀਂ ਸਾਰੇ ਐਕਸਾਈਟਡ ਹੋ, ਤੁਹਾਡੇ ਨਾਲੋਂ ਜ਼ਿਆਦਾ ਮੈਂ ਐਕਸਾਈਟਡ ਹਾਂ, ਸ਼ਾਇਦ ਮੇਰੇ ਨਾਲੋਂ ਜ਼ਿਆਦਾ ਕਰਨ।
ਮੈਂ ਕਿਹਾ ਤੇਰੀ ਬੇਵਫਾਈ ਨੂੰ ਮੁਬਾਰਕਾਂ, ਦੱਸ ਕਿੱਥੇ ਤੈਨੂੰ ਦੇਵਾਂ ਮੈਂ ਖੜਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ।
ਕਦੇ ਪਾਪਾ ਦੀ ਘੜੀ, ਕਦੇ ਪਾਪਾ ਦੇ ਸ਼ੂਜ਼, ਕਦੇ ਉਹਨਾਂ ਦੀ ਕੋਈ ਕੁੜਤਾ ਪਜਾਮਾ ਆ, ਉਹਨਾਂ ਦਾ ਸਾਫਾ ਬੇਸਿਕਲੀ। ਸੋ ਲਾਈਕ ਛੋਟੀਆਂ ਛੋਟੀਆਂ ਚੀਜ਼ਾਂ ਸ਼ਾਇਦ ਮੈਂ ਦੱਸਾਂ ਨਾ, ਪਰ ਹਮੇਸ਼ਾ ਨਾਲ ਜ਼ਰੂਰ ਹੁੰਦੀ। ਜੇ ਮੈਂ ਉਹਨਾਂ ਦੀਆਂ ਫਿਜ਼ੀਕਲ ਚੀਜ਼ਾਂ ਐਦਾ ਕੈਰੀ ਕਰਾਂ ਤਾਂ ਮੈਨੂੰ ਬਾਰ-ਬਾਰ ਉਹ ਚੀਜ਼ ਯਾਦ ਦਵਾਉਂਦੀ ਰਹਿੰਦੀ ਹੈ ਕਿ there is so much more to come, ਅੱਗੇ ਬਹੁਤ ਕੁਝ ਹੈ। ਮੈਂ ਮੰਮਾ ਨੂੰ ਉਹਨਾਂ ਦੇ ਹਰੇਕ ਸ਼ੂਟ ਤੇ, ਚਾਹੇ ਉਹ ਇੰਡੀਆ ਹੋਵੇ, ਚਾਹੇ ਉਹ ਕਿਤੇ ਬਾਹਰਲੇ ਦੇਸ਼ ਹੋਵੇ, ਮੈਂ ਹਰ ਵਾਰ ਜਾ ਕੇ ਸਰਪ੍ਰਾਈਜ਼ ਕਰਦਾ। ਉਹਦੀਆਂ ਵੀਡੀਓਜ਼ ਬਣਾਉਂਦਾ, ਉਹ ਮੋਮੈਂਟ ਆਪਣੇ ਕੋਲ ਸਾਂਭ ਕੇ ਰੱਖਦਾ। ਕਦੇ ਮੈਂ ਇਕੱਲਾ ਹੋਵਾਂ, ਕਦੇ ਮੈਂ ਜਿਵੇਂ ਫਲਾਈਟ ਤੇ ਕਿਤੇ ਜਾ ਰਿਹਾ, ਸ਼ੋਅ ਕਰ ਰਿਹਾ, ਕੁਝ ਵੀ ਕਰ ਰਿਹਾ, ਜਦੋਂ ਮੈਨੂੰ ਮੰਮਾ ਦੀ ਯਾਦ ਆਉਂਦੀ, ਸਭ ਤੋਂ ਪਹਿਲਾਂ ਮੋਮੈਂਟਸ ਦੇਖਦਾ ਕਿ ਜਦੋਂ ਮੈਂ ਉਹਨਾਂ ਨੂੰ ਸਰਪ੍ਰਾਈਜ਼ ਕਰਦਾ। ਸੋ ਜੇ ਪੇਰੈਂਟਸ ਤੁਹਾਡੇ ਲਈ ਇੰਨਾ ਕਰਦੇ ਤਾਂ ਉਹਨਾਂ ਲਈ ਇੰਨਾ ਕਰਨਾ ਜ਼ਰੂਰੀ ਹੈ। ਇੱਕ ਮਾਂ ਤਾਂ ਪੰਜ ਪੰਜ ਬੱਚੇ ਪਾਲ ਲੈਂਦੀ ਹੈ, ਪੰਜ ਬੱਚਿਆਂ ਤੋਂ ਇੱਕ ਮਾਂ ਨਹੀਂ ਪਲਦੀ ਉੱਥੇ ਜਾ ਕੇ। ਇੱਥੇ ਐਦਾਂ ਐਦਾਂ ਦੀ ਸਿਚੁਏਸ਼ਨ ਦੇਖੀ ਹੈ ਕਿ ਪੇਰੈਂਟਸ ਨੂੰ ਬੁਲਾ ਤਾਂ ਲੈਂਦੇ ਨੇ, ਬੇਰੀਆਂ ਤੋੜਨ ਭੇਜ ਦਿੰਦੇ ਨੇ, ਮੁੜ ਕੇ ਉਹਨਾਂ ਦੀ ਪੈਨਸ਼ਨ ਖਾ ਲੈਂਦੇ ਆ, ਉਹਨਾਂ ਦੇ ਮੰਜੇ ਗਰਾਜਾਂ ਚ ਲਾ ਦਿੰਦੇ ਨੇ। ਔਰ ਤੁਹਾਨੂੰ ਪਤਾ ਤੁਸੀਂ ਕੌਣ ਹੋ, ਤੁਸੀਂ ਜੇ ਇੰਟਰਵਿਊ ਦੇਖ ਰਹੇ ਹੋ, ਜਿਹੜੇ ਜਿਹੜੇ ਐਦਾਂ ਕਰਦੇ, ਤੁਹਾਨੂੰ ਪਤਾ ਤੁਸੀਂ ਕੌਣ ਹੋ। ਔਰ ਮੈਂ ਤਾਂ ਇਹੀ ਕਹੂੰਗਾ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਤੁਸੀਂ ਮਾਂ ਪਿਓ ਦਾ ਦਿੱਤਾ ਉਹਨਾਂ ਨੂੰ ਮੋੜ ਨਹੀਂ ਸਕਦੇ। ਵੈਸੇ ਤਾਂ ਕਦੇ ਵੀ ਨਹੀਂ ਮੋੜ ਸਕਦੇ। ਤੁਹਾਨੂੰ ਆਪਣੀਆਂ ਪੈਲੀਆਂ ਵੇਚ-ਵੇਚ ਕੇ ਬਾਹਰ ਭੇਜ ਦਿੱਤਾ ਤਾਂ ਉਹਦਾ ਇੰਨਾ ਮੁੱਲ ਪਾ ਦਿਓ ਕਿ ਉਹਨਾਂ ਨੂੰ ਸਵੇਰੇ ਉੱਠ ਕੇ ਪਲੀਜ਼ ਇੱਕ ਵਾਰੀ ਪਿਆਰ ਨਾਲ ਵਿਸ਼ ਕਰ ਦਿਆ ਕਰੋ, ਤੁਹਾਡੇ ਤੋਂ ਕੁਝ ਨਹੀਂ ਮੰਗਦੇ ਉਹ। ਰਾਤ ਨੂੰ ਸੌਣ ਵੇਲੇ ਉਹਨਾਂ ਨੂੰ ਪਿਆਰ ਨਾਲ ਵਿਸ਼ ਕਰ ਦਿਆ ਕਰੋ। ਮੈਂ ਤੇ ਸਾਰੰਗ ਸਾਡੀ ਇਹੀ ਆਦਤ ਹੁੰਦੀ ਹੈ ਜੀ, ਕੋਈ ਨਾ ਕੋਈ ਇੱਦਾਂ ਦੀ ਨਿਸ਼ਾਨੀ ਜ਼ਰੂਰ ਰਵੇ, ਜਿਵੇਂ ਸਾਡੀ ਮੂਵੀ 'ਚ ਦਿਖਾਇਆ ਕਿ ਜੇ ਉਹਨਾਂ ਦੀਆਂ ਜੋ ਮੰਮਾ ਦਾ ਕੈਰੈਕਟਰ ਹੈ ਅਮਰ ਕੌਰ ਦਾ, ਕਿ ਉਹਦੇ ਪਿੱਛੇ ਜਿੰਨੀਆਂ ਵੀ ਜੋ ਵੀ ਉਹਨਾਂ ਦੇ ਭਾਂਡੇ ਟਿੰਡੇ ਉਹਨਾਂ ਨੇ ਕਦੇ ਬਾਜ਼ਾਰੋਂ ਨਹੀਂ ਖਰੀਦੇ ਜਾ ਕੇ, ਕਿਸੇ ਇੱਕ ਬੰਦੇ ਨੇ ਆਰਡਰ ਨਹੀਂ ਸੀ ਦਿੱਤਾ। ਉਹ ਸਟੋਰੀ ਦਾ ਥਾਟ ਦੇਖੋ ਕਿੰਨਾ ਅੱਛਾ ਕਿ ਮਾਸੀਆਂ ਚਾਚੀਆਂ ਨੇ ਦਰੀਆਂ ਬੁਣੀਆਂ, ਹਨਾ, ਮਾਂ-ਬਾਪ ਨੇ ਭਾਂਡੇ ਇਕੱਠੇ ਕੀਤੇ ਸਾਰਾ। ਉਹ ਇੱਕ ਉਹਦੇ ਵਿੱਚ ਮੋਮੈਂਟ ਹੈ, ਉਹਦੇ ਵਿੱਚ ਇੱਕ ਮੈਮਰੀ ਹੈ ਕਿ ਯਾਰ ਗਲਾਸ ਦੇਖਦੇ ਸਾਰ ਯਾਦ ਆਉਂਦਾ ਮੇਰੀ ਅੰਮੀ ਦਾ, ਮੇਰੇ ਬਾਬੇ ਦਾ।
ਸਤਿ ਸ਼੍ਰੀ ਅਕਾਲ ਜੀ, ਦੀਕਸ਼ਾ ਠਾਕੁਰ ਗੱਲ ਕਰ ਰਹੀ ਹਾਂ। ਤੁਸੀਂ ਦੇਖ ਰਹੇ ਹੋ Punjabi Grooves ਤੇ ਅਲਾਪ ਸਿਕੰਦਰ ਜੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ, ਫਿਲਮ ਦੇਖ ਕੇ ਆਏ ਹਾਂ ਪਿੰਡ ਅਮਰੀਕਾ ਤੇ ਉਸ ਦੇ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you so much. Punjabi Grooves ਦੇਖ ਰਹੇ, ਸੁਣ ਰਹੇ ਸਾਰੇ ਸਰੋਤਿਆਂ ਨੂੰ ਹੈਲੋ ਐਵਰੀਬਾਡੀ।
ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਤਾਂ ਪਿੰਡ ਅਮਰੀਕਾ ਬਾਰੇ?
ਮੈਂ ਬਹੁਤ ਓਨੈਸਟ ਰਿਵਿਊ ਦਊਂਗਾ ਜੀ, ਕਿਉਂਕਿ ਇਹ ਸਾਡੀ ਟੀਮ ਐਫਰਟ ਸੀਗੀ। ਬਹੁਤ ਸਾਰੀਆਂ ਕੋਈ ਕਮੀਆਂ ਪੇਸ਼ੀਆਂ ਵੀ ਰਹਿ ਗਈਆਂ ਹੋਣੀਆਂ ਕਿਤੇ ਨਾ ਕਿਤੇ, ਪਰ ਸਾਡੀ ਇਹ ਪਹਿਲੀ ਟੀਮ ਐਫਰਟ ਆ। ਹੌਲੀ ਹੌਲੀ ਰਿਫਾਈਨਮੈਂਟ ਆਊਗੀ, ਹੌਲੀ ਹੌਲੀ ਚੀਜ਼ਾਂ ਵਧੀਆ ਹੁੰਦੀਆਂ ਜਾਣਗੀਆਂ। ਸੋ ਇਹ ਜੇ ਤੁਸੀਂ ਇਸ ਚੀਜ਼ ਨੂੰ ਹੁੰਗਾਰਾ ਦਿਓ, ਅਸੀਂ ਇੱਕ ਕੋਸ਼ਿਸ਼ ਕੀਤੀ ਹੈ, ਤੁਹਾਡੇ ਅੱਗੇ ਇਹ ਤੁਹਾਡੇ ਪੈਡੈਸਟਲ ਤੇ ਰੱਖੀ ਹੈ। ਜੇ ਤੁਸੀਂ ਪਾਸ ਕਰਤੀ, ਸਾਡਾ ਇੰਨਾ ਕੁ ਪ੍ਰੋਮਿਸ ਜ਼ਰੂਰ ਹੈ ਕਿ ਇਹਦੇ ਨਾਲੋਂ ਜ਼ਿਆਦਾ ਹੋਰ ਖੂਬਸੂਰਤ ਕੰਮ ਕਰ ਕਰਕੇ ਤੁਹਾਡੇ ਅੱਗੇ ਲੈ ਕੇ ਆਵਾਂਗੇ ਜੀ।
ਮੀਡੀਆ ਨੇ ਇੰਨਾ ਸੋਹਣਾ ਰਿਸਪੌਂਸ ਦਿੱਤਾ, ਜਿਹੜੇ ਆਡੀਅੰਸ ਦੇਖ ਰਹੇ ਸੀ ਉਹਨਾਂ ਨੇ ਇੰਨਾ ਸੋਹਣਾ ਰਿਸਪੌਂਸ ਦਿੱਤਾ। ਹੁਣ ਮੀਡੀਆ ਨਾਲ ਗੱਲਬਾਤ ਕੀਤੀ, ਹੂਟਿੰਗ ਹੋ ਰਹੀ ਹੈ। ਬਹੁਤ ਖੂਬਸੂਰਤ ਕਨਸੈਪਟ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਹੈ। ਤੇ ਇਹ ਵੀ ਚੀਜ਼ ਦੱਸੀ ਗਈ ਕਿਸ ਤਰ੍ਹਾਂ ਮਾਪਿਓ ਦੇ ਨਾਲ ਵਿਦੇਸ਼ਾਂ ਦੇ ਵਿੱਚ ਹਨਾ ਜਦੋਂ ਬੁਲਾ ਲੈਂਦੇ ਬਜ਼ੁਰਗਾਂ ਨੂੰ ਤੇ ਕਿੱਦਾਂ ਉਹਨਾਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਹੈ। ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਹਜੇ ਵੀ ਇਦਾਂ ਹੀ ਕਰਦੇ ਨੇ, ਵਿਦੇਸ਼ ਆਪਣੇ ਮਾਪਿਓ ਨੂੰ ਬੁਲਾ ਲੈਂਦੇ ਨੇ, ਸਰਵੈਂਟ ਦੀ ਤਰ੍ਹਾਂ ਟਰੀਟ ਕਰਦੇ ਨੇ ਕਿ ਹੁਣ ਕੰਮ ਵਾਲੇ ਹਟਾ ਦਿੰਦੇ ਆ, ਉਹ ਆ ਗਏ ਨੇ?
ਪਤਾ ਕੀ ਗੱਲ ਹੈ ਜੀ, ਗੱਲ ਤਾਂ ਸਿੱਧੀ ਇੱਕ ਪੰਜਾਬੀ ਚ ਹੀ ਹੈ, ਸ਼ਾਇਦ ਲੋਕਾਂ ਨੂੰ ਕੌੜੀ ਲੱਗੇ, ਪਰ ਉਹ ਕਹਿੰਦੇ ਆ ਨਾ ਵੀ ਇੱਕ ਮਾਂ ਤਾਂ ਪੰਜ ਪੰਜ ਬੱਚੇ ਪਾਲ ਲੈਂਦੀ ਆ, ਪੰਜ ਬੱਚਿਆਂ ਤੋਂ ਇੱਕ ਮਾਂ ਨਹੀਂ ਪਲਦੀ ਉੱਥੇ ਜਾ ਕੇ। ਸੋ ਇੱਥੇ ਐਦਾਂ ਐਦਾਂ ਦੀ ਸਿਚੁਏਸ਼ਨ ਦੇਖੀ ਹੈ ਕਿ ਪੇਰੈਂਟਸ ਨੂੰ ਬੁਲਾ ਤਾਂ ਲੈਂਦੇ ਨੇ, ਬੇਰੀਆਂ ਤੋੜਨ ਭੇਜ ਦਿੰਦੇ ਨੇ, ਮੁੜ ਕੇ ਉਹਨਾਂ ਦੀ ਪੈਨਸ਼ਨ ਖਾ ਲੈਂਦੇ ਆ, ਉਹਨਾਂ ਦੇ ਮੰਜੇ ਗਰਾਜਾਂ ਚ ਲਾ ਦਿੰਦੇ ਨੇ। ਔਰ ਤੁਹਾਨੂੰ ਪਤਾ ਤੁਸੀਂ ਕੌਣ ਹੋ, ਤੁਸੀਂ ਜੇ ਇੰਟਰਵਿਊ ਦੇਖ ਰਹੇ ਹੋ, ਜਿਹੜੇ ਜਿਹੜੇ ਐਦਾਂ ਕਰਦੇ, ਤੁਹਾਨੂੰ ਪਤਾ ਤੁਸੀਂ ਕੌਣ ਹੋ। ਔਰ ਮੈਂ ਤਾਂ ਇਹੀ ਕਹੂੰਗਾ, ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਤੁਸੀਂ ਮਾਂ ਪਿਓ ਦਾ ਦਿੱਤਾ ਉਹਨਾਂ ਨੂੰ ਮੋੜ ਨਹੀਂ ਸਕਦੇ। ਪੈਸੇ ਤਾਂ ਕਦੇ ਵੀ ਨਹੀਂ ਮੋੜ ਸਕਦੇ, ਪਰ ਜੇ ਅਗਲਿਆਂ ਨੇ ਮਿਹਨਤ ਕਰਕੇ ਤੁਹਾਨੂੰ ਆਪਣੀਆਂ ਪੈਲੀਆਂ ਵੇਚ-ਵੇਚ ਕੇ ਬਾਹਰ ਭੇਜ ਦਿੱਤਾ ਤਾਂ ਉਹਦਾ ਇੰਨਾ ਮੁੱਲ ਪਾ ਦਿਓ ਕਿ ਉਹਨਾਂ ਨੂੰ ਸਵੇਰੇ ਉੱਠ ਕੇ ਪਲੀਜ਼ ਇੱਕ ਵਾਰੀ ਪਿਆਰ ਨਾਲ ਵਿਸ਼ ਕਰ ਦਿਆ ਕਰੋ। ਤੁਹਾਡੇ ਤੋਂ ਕੁਝ ਨਹੀਂ ਮੰਗਦੇ ਉਹ। ਰਾਤ ਨੂੰ ਸੌਣ ਵੇਲੇ ਉਹਨਾਂ ਨੂੰ ਪਿਆਰ ਨਾਲ ਵਿਸ਼ ਕਰ ਦਿਆ ਕਰੋ। ਵੈਸੇ ਵੀ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ। ਔਰ ਕਹਿਣ ਵਾਲੇ ਲੋਕ ਕਹਿੰਦੇ, ਨਹੀਂ ਜੀ, ਅਸੀਂ ਬੱਚੇ ਪਾਲਣੇ ਆ, ਅਸੀਂ ਆਪਣਾ ਕਰੀਅਰ ਬਣਾਉਣਾ। ਜਿਹਨੇ ਟਾਈਮ ਕੱਢਣਾ ਹੁੰਦਾ ਨਾ, ਕੱਢ ਲੈਂਦਾ ਹੁੰਦਾ। There is no such thing as a busy person, it's all about priorities ਜੀ।
ਤੇ ਮਤਲਬ ਹਜੇ ਵੀ ਜਿੱਦਾਂ ਇਸ ਮੈਸੇਜ ਤੋਂ ਮੈਨੂੰ ਲੱਗਦਾ ਮੂਵੀ ਦੇਖਣ ਤੋਂ ਬਾਅਦ ਸਾਰਿਆਂ ਦੀ ਸੋਚ ਜ਼ਰੂਰ ਬਦਲਣੀ ਚਾਹੀਦੀ ਕਿ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਣਾ ਚਾਹੀਦਾ।
ਬਿਲਕੁਲ ਚਾਹੀਦੀ ਹੈ ਜੀ। ਹੁਣ ਮੈਂ ਗੱਲ ਕਰ ਹੀ ਰਿਹਾ ਸੀਗਾ ਅੰਦਰ ਬੈਠਾ ਮੰਮਾ ਉਹਨਾਂ ਨਾਲ, ਮੈਂ ਕਿਹਾ ਦੇਖੋ ਆਹ ਸਾਰੀਆਂ ਚੀਜ਼ਾਂ ਹੁਣ ਇੱਕ ਮਜਬੂਰੀ ਹੈ ਕਿ ਇੱਕ ਫੈਮਿਲੀ ਦੇ ਨਾਲ ਸਾਡੇ ਪੁਸ਼ਪਾ ਮਾਤਾ ਜੀ, ਸਾਰੀ ਉਹਨਾਂ ਦੇ ਪਰਿਵਾਰ, ਉਹਨਾਂ ਦੇ ਧੀਆਂ ਉੱਥੇ ਰਹਿ ਰਹੀਆਂ ਨੇ, ਉੱਥੇ ਵੈਲ ਸੈਟਲਡ ਨੇ, ਬੱਚੇ ਉੱਥੇ ਹੀ ਪੜ੍ਹਦੇ ਨੇ, ਕੋਈ ਪੁਲਿਸ 'ਚ ਹੈ, ਕੋਈ ਫੌਜ 'ਚ ਹੈ ਤੇ ਕਿਸੇ ਦਾ ਕੋਈ ਸਟੋਰ ਹੈ, ਕੋਈ ਕੁਛ ਹੈ। ਬਟ ਉਹਨਾਂ ਨੂੰ ਇੰਨਾ ਪਤਾ ਕਿ ਆਪਣੇ ਪੇਰੈਂਟਸ ਦੀ ਵੈਲਿਊ ਨੂੰ ਅਸੀਂ ਪਿੱਛੇ ਨਹੀਂ ਛੱਡਣਾ। ਜੇ ਉਹ ਇੱਥੋਂ ਆਪਣੇ ਦੇਸ਼ ਚੋਂ ਜਾ ਕੇ ਉਧਰ ਵਸ ਹੀ ਗਏ ਨੇ, ਪਰ ਉਹਨਾਂ ਨੇ ਆਪਣੇ ਦੇਸ਼ ਨੂੰ ਤਾਂ ਜ਼ਿੰਦਾ ਰੱਖਿਆ ਨਾ ਉੱਥੇ ਜਾ ਕੇ। ਸਾਡਾ ਦੁਖਾਂਤ ਇਹ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਵੀ ਆਪਣੇ ਦੇਸ਼ ਨੂੰ ਜਾਂ ਆਪਣੇ ਪੰਜਾਬ ਨੂੰ ਜ਼ਿੰਦਾ ਨਹੀਂ ਰੱਖ ਰਹੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੇ ਉਹ ਇੰਨਾ ਸਾਰਾ ਕੁਝ ਉੱਥੇ ਲੈ ਕੇ ਗਏ ਹੋ, ਚਾਹੇ ਤੁਸੀਂ ਚਾਟੀਆਂ ਦੇਖੀਆਂ, ਮਧਾਣੀਆਂ ਦੇਖੀਆਂ, ਘੜੇ ਦੇਖੇ, ਚੁੱਲ੍ਹੇ ਦੇਖੇ, ਪਿੱਤਲ ਦੇ ਭਾਂਡੇ ਦੇਖੇ, ਮੰਜੇ ਦੇਖੇ, ਚਰਖੇ ਦੇਖੇ, ਉਹ ਸਾਰਾ ਕੁਝ ਉਹ ਆਪ ਖੁਦ ਆਪਣੀ ਇਨਕਮ ਚੋਂ ਪੈਸੇ ਖਰਚ ਕੇ ਉੱਥੇ ਲੈ ਕੇ ਜਾ ਰਹੇ ਨੇ। ਕਿਉਂਕਿ ਜੇ ਕਿਸੇ ਦੀ ਇੰਨੀ ਕੁ ਮਜਬੂਰੀ ਹੈ ਕਿ ਉਹ ਵਾਪਸ ਆ ਹੀ ਨਹੀਂ ਸਕਦਾ, ਐਟਲੀਸਟ ਉਹਨੂੰ ਆਪਣਾ ਵਿਰਸਾ ਐਦਾਂ ਸਾਂਭਣਾ ਚਾਹੀਦਾ ਜੋ ਇਹਨਾਂ ਨੇ ਸਾਂਭਿਆ।
ਬਿਲਕੁਲ, ਤੇ ਮੈਨੂੰ ਲੱਗਦਾ ਇਸ ਫਿਲਮ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦਾ ਨਜ਼ਰੀਆ ਬਹੁਤ ਚੰਗੀ ਤਰੀਕੇ ਦੇ ਨਾਲ ਬਦਲ ਜਾਏਗਾ।
ਹੋਪਫੁਲੀ, ਕਿਉਂਕਿ ਤੁਸੀਂ ਸਾਰੇ ਉਹੀ, ਮੈਂ ਜਿਵੇਂ ਪਹਿਲਾਂ ਕਿਹਾ ਸੀਗਾ, ਮੀਡੀਆ ਹੀ ਸਾਰਾ ਕੁਝ ਹੈ ਜਿਨ੍ਹਾਂ ਨੇ ਅੱਗੇ ਵੱਡੀ ਗੱਲ ਸਾਡੀ ਛੋਟੀ ਜਿਹੀ ਗੱਲ ਨੂੰ ਵੱਡਾ ਕਰਨਾ, ਅੱਗੇ ਲੈ ਕੇ ਜਾਣਾ। ਸੋ ਜੇ ਤੁਸੀਂ ਇਸ ਚੀਜ਼ ਨੂੰ ਹੁੰਗਾਰਾ ਦਿਓ ਤਾਂ ਡੈਫੀਨਿਟਲੀ ਜਿੱਥੇ ਉਹ ਮੂਵੀਜ਼ ਵੀ ਆਉਂਦੀਆਂ ਜਿਨ੍ਹਾਂ ਦਾ ਕੋਈ ਸਿਰ ਨਹੀਂ ਹੁੰਦਾ, ਜਿੱਥੇ ਕੋਈ ਪੈਰ ਨਹੀਂ ਹੁੰਦਾ, ਤਾਂ ਜਿਹੜੀਆਂ ਮੂਵੀਜ਼ ਦੇ ਵਿੱਚ ਥੋੜਾ ਬਹੁਤ ਮੈਸੇਜ ਦਿੱਤਾ ਹੈ, ਹਾਂ ਸ਼ਾਇਦ ਸਾਡੇ ਕੋਲ ਉਹਨੇ 10-10, 15-15 ਕਰੋੜ ਦਾ ਬਜਟ ਨਹੀਂ ਹੋਣਾ ਕਿ ਜਿਹੜਾ ਅਸੀਂ ਐਗਜ਼ੀਕਿਊਸ਼ਨ ਉੱਦਾਂ ਨਾ ਕਰ ਪਾਈਏ। ਪਰ ਜੇ ਤੁਸੀਂ ਇਹਨਾਂ ਮੂਵੀ ਨੂੰ ਹੁੰਗਾਰਾ ਦਿਓ ਤਾਂ ਉੱਥੇ 20-20 ਕਰੋੜ, 30-30 ਕਰੋੜ ਦੀਆਂ ਬਜਟ ਦੀਆਂ ਵੀ ਕਲਚਰਲ ਮੂਵੀਜ਼ ਬਣ ਸਕਦੀਆਂ, ਜਿਹਨਾਂ ਦੀ ਸੈਂਸ ਬਣਦੀ ਹੋਵੇ। So at the end of the day ਉਹ ਆਡੀਅੰਸ ਦੇ ਹੱਥ ਹੈ ਔਰ ਆਡੀਅੰਸ ਤੱਕ ਪਹੁੰਚਾਉਣ ਲਈ ਉਹ ਮੀਡੀਆ ਦੇ ਹੱਥ 'ਚ ਹੈ।
ਬਿਲਕੁਲ, ਤੇ ਆਮ ਸ਼ੋਰ ਇਹ ਫਿਲਮ ਨੂੰ ਭਰਵਾਂ ਹੁੰਗਾਰਾ ਮਿਲੂਗਾ। ਤੁਹਾਨੂੰ ਅਕਸਰ ਦੇਖਿਆ ਜਾਂਦਾ ਹੈ ਕਿ ਆਪਣੀ ਮਦਰ ਅਮਰ ਨੂਰੀ ਜੀ ਦੇ ਨਾਲ ਤੁਸੀਂ ਪਹੁੰਚਦੇ ਹੋ, ਉਹਨਾਂ ਨੂੰ ਸਪੋਰਟ ਕਰਦੇ ਹੋ, ਚਾਹੇ ਕੋਈ ਵੀ ਫਿਲਮ ਹੋਵੇ, ਤੁਹਾਡਾ ਉਹਨਾਂ ਉਸ ਫਿਲਮ ਦੇ ਵਿੱਚ ਕੋਈ ਹਨਾ ਰੋਲ, ਜਿਹਦੇ ਦੇ ਵਿੱਚ ਮੂਵੀ ਸੀ, ਗਾਣਾ ਸੀਗਾ, ਤੇ ਹੋਏ ਚਾਹੇ ਨਾ ਹੋਏ, ਤੁਸੀਂ ਹਮੇਸ਼ਾ ਆਪਣੀ ਮਦਰ ਦੀ ਬੈਕ ਸਪੋਰਟ ਬਣ ਕੇ ਪਹੁੰਚਦੇ ਹੀ ਪਹੁੰਚਦੇ ਹੋ।
ਮੈਨੂੰ ਸਾਰੀ ਉਮਰ ਜੇ ਇਹਨਾਂ ਨੇ ਸਪੋਰਟ ਕੀਤਾ ਤੇ ਮੈਂ ਐਟਲੀਸਟ ਉਹਨਾਂ ਦੇ ਮੂਵੀਜ਼ ਤੇ ਤਾਂ ਪਹੁੰਚ ਹੀ ਸਕਦਾ ਨਾ ਜੀ, ਕਿਉਂਕਿ ਐਜੂਕੇਸ਼ਨ ਸਭ ਤੋਂ ਵੱਡਾ ਉਹਨਾਂ ਦਾ ਹੱਥ ਹੈ ਮੇਰੀ ਲਾਈਫ 'ਚ। ਜੇ ਸ਼ਾਇਦ ਅਸੀਂ ਇੰਨੇ ਐਜੂਕੇਟਿਡ ਨਾ ਹੁੰਦੇ ਤਾਂ ਸ਼ਾਇਦ ਅਸੀਂ ਇੰਨਾ ਕੰਮ ਨਾ ਕਰ ਰਹੇ ਹੁੰਦੇ ਜਾਂ ਮਿਊਜ਼ਿਕ ਨਾ ਸਮਝ ਪਾਉਂਦੇ ਜਾਂ ਲੋਕਾਂ 'ਚ ਵਿਚਰ ਨਾ ਪਾਉਂਦੇ ਜਾਂ ਤੁਹਾਡੇ ਵਰਗੇ ਸੂਝਵਾਨ ਮੀਡੀਆ ਪਰਸਨਲਸ ਨਾਲ ਅਸੀਂ ਗੱਲ ਨਾ ਕਰ ਪਾਉਂਦੇ। ਸੋ ਉਹਨਾਂ ਦਾ ਇਹ ਬਹੁਤ ਵੱਡਾ ਕ੍ਰੈਡਿਟ ਹੈ ਕਿ ਉਹਨਾਂ ਨੇ ਸਾਨੂੰ ਇੱਦਾਂ ਸਾਂਭਿਆ। ਜੇ ਉਹਨਾਂ ਨੇ ਸਾਂਭਿਆ ਤਾਂ ਸਾਡਾ ਇਕੱਲਾ ਫਰਜ਼ ਨਹੀਂ ਹੈ, ਸਾਡਾ ਹੱਕ ਵੀ ਉਹਨਾਂ ਨੂੰ ਸਪੋਰਟ ਕਰਨਾ। ਮੈਂ ਇੱਕ ਗੱਲ ਆਪਣੇ ਸੋਸ਼ਲ ਮੀਡੀਆ ਤੇ ਸਾਰੇ ਜਣੇ ਦੇਖਦੇ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਥੋੜਾ ਬਹੁਤ ਵੀ ਜਿੰਨਾ ਹੁੰਗਾਰਾ ਦਿੰਦੇ ਆ, ਉਹਨਾਂ ਨੂੰ ਪਤਾ ਹੈ ਕਿ ਮੈਂ ਮੰਮਾ ਨੂੰ ਉਹਨਾਂ ਦੇ ਹਰੇਕ ਸ਼ੂਟ ਤੇ, ਚਾਹੇ ਉਹ ਇੰਡੀਆ ਹੋਵੇ, ਚਾਹੇ ਉਹ ਕਿਤੇ ਬਾਹਰਲੇ ਦੇਸ਼ ਹੋਵੇ, ਮੈਂ ਹਰ ਵਾਰ ਜਾ ਕੇ ਸਰਪ੍ਰਾਈਜ਼ ਕਰਦਾ, ਉਹਦੀਆਂ ਵੀਡੀਓਜ਼ ਬਣਾਉਂਦਾ, ਉਹ ਮੋਮੈਂਟ ਆਪਣੇ ਕੋਲ ਸਾਂਭ ਕੇ ਰੱਖਦਾ। ਕਦੇ ਮੈਂ ਇਕੱਲਾ ਹੋਵਾਂ, ਕਦੇ ਮੈਂ ਜਿਵੇਂ ਫਲਾਈਟ ਤੇ ਕਿਤੇ ਜਾ ਰਿਹਾ, ਸ਼ੋਅ ਕਰ ਰਿਹਾ, ਕੁਝ ਵੀ ਕਰ ਰਿਹਾ, ਜਦੋਂ ਮੈਨੂੰ ਮੰਮਾ ਦੀ ਯਾਦ ਆਉਂਦੀ, ਸਭ ਤੋਂ ਪਹਿਲਾਂ ਮੋਮੈਂਟਸ ਦੇਖਦਾ ਕਿ ਜਦੋਂ ਮੈਂ ਉਹਨਾਂ ਨੂੰ ਸਰਪ੍ਰਾਈਜ਼ ਕਰਦਾ। ਸੋ ਜੇ ਪੇਰੈਂਟਸ ਤੁਹਾਡੇ ਲਈ ਇੰਨਾ ਕਰਦੇ ਤਾਂ ਉਹਨਾਂ ਲਈ ਇੰਨਾ ਕਰਨਾ ਜ਼ਰੂਰੀ ਹੈ।
ਬਿਲਕੁਲ, ਤੇ ਤੁਹਾਨੂੰ ਨਾ ਜਿੱਦਾਂ ਲਾਸਟ ਟਾਈਮ ਮੈਂ ਤੁਹਾਡੀ ਇੰਟਰਵਿਊ ਕੀਤੀ ਸੀ, ਆਪਾਂ ਗੱਲਬਾਤ ਹੋਈ ਸੀ, ਤੁਸੀਂ ਦੱਸਿਆ ਸੀ ਕਿ ਆਪਣੇ ਪਾਪਾ ਦਾ ਕੁੜਤਾ ਪਜਾਮਾ ਪਾ ਕੇ ਤੁਸੀਂ ਜਾਂਦੇ ਹੋ, ਉਸ ਟਾਈਮ ਵੀ ਤੁਸੀਂ ਵੇਅਰ ਕੀਤਾ ਸੀ ਉਹਨਾਂ ਦੇ ਫੁੱਟਵੇਅਰ ਵੇਅਰ ਕਰਦੇ ਹੋ, ਅੱਜ ਵੀ ਉਹਨਾਂ ਦੇ ਵੇਅਰ ਕੀਤੇ ਹੋਏ ਆ?
ਮੈਂ ਤੇ ਸਾਰਿਆਂ ਸਾਡੀ ਇਹੀ ਆਦਤ ਹੁੰਦੀ ਹੈ ਜੀ, ਕੋਈ ਨਾ ਕੋਈ ਇੱਦਾਂ ਦੀ ਨਿਸ਼ਾਨੀ ਜ਼ਰੂਰ ਰਵੇ। ਜਿਵੇਂ ਸਾਡੀ ਮੂਵੀਜ਼ ਦਿਖਾਇਆ ਕਿ ਜੇ ਉਹਨਾਂ ਦੀਆਂ ਜੋ ਮੰਮਾ ਦਾ ਕੈਰੈਕਟਰ ਹੈ ਅਮਰ ਕੌਰ ਦਾ, ਕਿ ਉਹਦੇ ਪਿੱਛੇ ਜਿੰਨੀਆਂ ਵੀ ਜੋ ਵੀ ਉਹਨਾਂ ਦੇ ਭਾਂਡੇ ਟਿੰਡੇ ਉਹਨਾਂ ਨੇ ਕਦੇ ਬਾਜ਼ਾਰੋਂ ਨਹੀਂ ਖਰੀਦੇ ਜਾ ਕੇ, ਕਿਸੇ ਇੱਕ ਬੰਦੇ ਨੇ ਆਰਡਰ ਨਹੀਂ ਸੀ ਦਿੱਤਾ। ਉਹ ਸਟੋਰੀ ਦਾ ਥਾਟ ਦੇਖੋ ਕਿੰਨਾ ਅੱਛਾ ਕਿ ਮਾਸੀਆਂ ਚਾਚੀਆਂ ਨੇ ਦਰੀਆਂ ਬੁਣੀਆਂ ਹਨਾ, ਮਾਂ-ਬਾਪ ਨੇ ਭਾਂਡੇ ਇਕੱਠੇ ਕੀਤੇ ਸਾਰਾ। ਉਹ ਇੱਕ ਉਹਦੇ ਵਿੱਚ ਮੋਮੈਂਟ ਹੈ, ਉਹਦੇ ਵਿੱਚ ਇੱਕ ਮੈਮਰੀ ਹੈ ਕਿ ਯਾਰ ਗਲਾਸ ਦੇਖਦੇ ਸਾਰ ਯਾਦ ਆਉਂਦਾ ਮੇਰੀ ਅੰਮੀ ਦਾ, ਮੇਰੇ ਬਾਬੇ ਦਾ। ਸੋ ਕਦੇ ਪਾਪਾ ਦੀ ਘੜੀ, ਕਦੇ ਪਾਪਾ ਦੇ ਸ਼ੂਜ਼, ਕਦੇ ਉਹਨਾਂ ਦੀ ਕੋਈ ਕੁੜਤਾ ਪਜਾਮਾ ਆ, ਉਹਨਾਂ ਦਾ ਸਾਫਾ ਬੇਸਿਕਲੀ। ਸੋ ਲਾਈਕ ਛੋਟੀਆਂ ਛੋਟੀਆਂ ਚੀਜ਼ਾਂ ਸ਼ਾਇਦ ਮੈਂ ਦੱਸਾਂ ਨਾ, ਪਰ ਹਮੇਸ਼ਾ ਨਾਲ ਜ਼ਰੂਰ ਹੁੰਦੀਆਂ।
ਹਰ ਵਾਰੀ ਨਹੀਂ ਤੁਹਾਨੂੰ ਕਦੇ ਵੀ ਨੋਟ ਕੀਤਾ ਜਾਂ ਕਦੇ ਪੁੱਛ ਲਈਏ ਅਸੀਂ, ਜੇ ਤੁਹਾਨੂੰ ਪਤਾ ਹੋਏ ਤਾਂ ਤੁਸੀਂ ਹਰ ਵਾਰੀ ਜ਼ਰੂਰ ਉਹਨਾਂ ਦੀ ਕੋਈ ਯਾਦ ਨੂੰ ਨਾਲ ਕੈਰੀ ਕਰਦੇ ਹੋ ਕਿ
ਕੁਛ ਨਾ ਕੁਛ ਜ਼ਰੂਰ ਹੁੰਦਾ। ਮੈਂ ਸਾਰੇ ਦਾ ਸਾਰਾ ਹੈ ਹੀ ਉਹਨਾਂ ਦਾ ਜੀ, ਵਜੂਦ ਹੀ ਉਹਨਾਂ ਦਾ। ਸੋ ਜੇ ਮੈਂ ਉਹਨਾਂ ਦੀਆਂ ਫਿਜ਼ੀਕਲ ਚੀਜ਼ਾਂ ਦਾ ਕੈਰੀ ਕਰਾਂ ਤਾਂ ਮੈਨੂੰ ਬਾਰ-ਬਾਰ ਉਹ ਚੀਜ਼ ਯਾਦ ਦਵਾਉਂਦੀ ਰਹਿੰਦੀ ਹੈ ਕਿ there is so much more to come, ਅੱਗੇ ਬਹੁਤ ਕੁਝ ਹੈ।
ਬਿਲਕੁਲ, ਤੇ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ ਹੋ, ਤੁਹਾਡਾ ਜਿੱਦਾਂ ਹਨਾ ਸਟੋਰੀਜ਼ ਦੇਖਦੇ, ਚਾਹੇ ਕਰਨ ਦੇ ਨਾਲ ਸੀ, ਇੰਨੀ ਵਾਇਰਲ ਹੋਈਆਂ, ਮੈਨੂੰ ਨਹੀਂ ਲੱਗਦਾ ਕੋਈ ਨਿਊਜ਼ ਚੈਨਲ ਜਾਂ ਕੋਈ ਪੇਜ ਏਦਾਂ ਦਾ ਹੋਏਗਾ ਜਿੱਥੇ ਤੁਹਾਡੀ ਤੋਂ ਉਹਨਾਂ ਦੀ ਰੀਲਸ ਨਹੀਂ ਗਈਆਂ, ਵੀਡੀਓਜ਼ ਨਹੀਂ ਆਈਆਂ। ਗਾਣਾ ਕਦੋਂ ਆ ਰਿਹਾ ਹੈ?
ਗਾਣਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਜੀ, ਐਕਚੁਅਲੀ ਅਸੀਂ ਕਮਰਸ਼ੀਅਲੀ ਇਕੱਠੇ ਨਹੀਂ ਹੋਏ ਕਦੇ। ਅਸੀਂ ਕਦੇ ਕੰਮ ਲਈ ਇਕੱਠੇ ਨਹੀਂ ਹੋਏ। ਜਦੋਂ ਇਕੱਠੇ ਹੋਏ ਆ, ਭਰਾਵਾਂ ਵਾਂਗੂ ਇਕੱਠੇ ਹੋਏ ਆ, ਸਾਡਾ ਰਿਸ਼ਤਾ ਅੱਛਾ ਬਣ ਗਿਆ। ਮੇਰਾ ਉਹਦੇ ਨਾਲ ਕੋਈ ਕਮਰਸ਼ੀਅਲ ਰਿਲੇਸ਼ਨਸ਼ਿਪ ਨਹੀਂ ਹੈ ਕਿ ਮੈਂ ਕੋਲੈਬ ਕਰਨੀ ਹੈ ਤੇ ਸਾਲ ਬਾਅਦ ਅਸੀਂ ਇੱਕ ਦੂਸਰੇ ਦਾ ਫੋਨ ਵੀ ਨਹੀਂ ਚੱਕ ਰਹੇ, ਉਹ ਸਿਸਟਮ ਨਹੀਂ ਹੈ। ਸਾਡੇ ਘਰ ਇਕੱਠੇ ਆ, ਅਸੀਂ ਇੱਕ ਦੂਸਰੇ ਦੇ ਘਰੇ ਆਉਂਦੇ ਜਾਂਦੇ ਆ, ਪਿਆਰ ਇੰਨਾ ਪੈ ਗਿਆ ਸੁੱਖ ਨਾਲ। ਸੋ ਕੋਲੈਬੋਰੇਸ਼ਨ ਮੇਰੇ ਵਾਸਤੇ ਵੀ ਬਹੁਤ ਵੱਡੀ ਚੀਜ਼ ਹੈ ਕਿ ਉਹ, ਔਰ ਕਰਨ ਦਾ ਵੀ ਬਹੁਤ ਵੱਡਾ ਥਾਟ ਹੈ ਕਿਤੇ ਨਾ ਕਿਤੇ ਵੀ ਜੇ ਮੈਂ ਕੁਝ ਕਰਨਾ ਅਲਾਪ ਨਾਲ ਤਾਂ ਉਹਨੂੰ ਸਹੀ ਜਗ੍ਹਾ ਤੇ ਯੂਟਿਲਾਈਜ਼ ਕਰਾਂ। ਔਰ ਉਹ ਚਾਹੁੰਦੇ ਆ ਵੀ ਜੇ ਉਹਨਾਂ ਨੂੰ ਮੇਰੇ 'ਚ ਟੈਲੈਂਟ ਦਿਖਦਾ ਤਾਂ ਉਹ ਚਾਹੁੰਦਾ ਕਿ ਉਹਨੂੰ ਯੂਟਿਲਾਈਜ਼ ਕੀਤਾ ਜਾਵੇ। ਸੋ ਕੋਲੈਬ ਜਦੋਂ ਆਊਗੀ, ਧਮਾਕੇਦਾਰ ਆਊਗੀ, I can promise you that much. But ਐਦਾਂ ਦੇ ਨਿੱਕੇ ਨਿੱਕੇ ਛੋਟੇ ਛੋਟੇ ਤੁਹਾਨੂੰ ਟ੍ਰੇਲਰਸ ਅਸੀਂ ਦਿਖਾਉਂਦੇ ਰਵਾਂਗੇ ਜਦ ਤੱਕ ਉਹ ਆਉਂਦੀਆਂ ਨੇ। ਮੈਨੂੰ ਪਤਾ ਤੁਸੀਂ ਸਾਰੇ ਐਕਸਾਈਟਡ ਹੋ, ਤੁਹਾਡੇ ਨਾਲੋਂ ਜ਼ਿਆਦਾ ਮੈਂ ਐਕਸਾਈਟਡ ਹਾਂ, ਸ਼ਾਇਦ ਮੇਰੇ ਨਾਲੋਂ ਜ਼ਿਆਦਾ ਕਰਨ ਐਕਸਾਈਟਡ ਆ।
ਤੇ ਕੋਈ ਗਾਣਾ ਹੋ ਜਾਏ ਉਹਨਾਂ ਦਾ ਫੇਵਰੇਟ ਜਾਂ ਤੁਹਾਡਾ ਫੇਵਰੇਟ?
ਸਾਡਾ ਦੋਨਾਂ ਦਾ ਇੱਕ ਫੇਵਰੇਟ ਹੈ ਜੀ, ਜਿਹੜਾ ਅਸੀਂ ਜਦੋਂ ਵੀ ਅਸੀਂ ਇਕੱਠੇ ਹੁੰਦੇ ਹਾਂ, ਡੈਫੀਨਿਟਲੀ ਗਾਉਂਦੇ ਹਾਂ ਅਸੀਂ। ਸੋ ਕਹਿੰਦੇ ਆ,
ਨਹਿਰ ਦੇ ਕੰਢੇ ਤੇ ਜਦੋਂ ਮਾਣਦੇ ਸੀ ਮੌਜਾਂ, ਆਪੇ ਵਫਾ ਦੀਆਂ ਪਾਉਂਦੀ ਸੇ ਬੁਝਾਰਤਾਂ। ਝੱਲਿਆਂ ਦੇ ਵਾਂਗੂ ਕਦੇ ਰੋਵਾਂ ਕਦੇ ਹੱਸਾਂ, ਚੇਤੇ ਆਉਂਦੀਆਂ ਨੇ ਤੇਰੀਆਂ ਸ਼ਰਾਰਤਾਂ। ਓ ਤੇਰੀ ਬੇਵਫਾਈ ਨੂੰ ਮੁਬਾਰਕਾਂ, ਮੈਂ ਕਿਹਾ ਤੇਰੀ ਬੇਵਫਾਈ ਨੂੰ ਮੁਬਾਰਕਾਂ, ਦੱਸ ਕਿੱਥੇ ਤੈਨੂੰ ਦੇਵਾਂ ਮੈਂ ਖੜਾਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ।
ਇਹ ਤੁਸੀਂ ਲਾਈਵ ਸੈਸ਼ਨ 'ਚ ਵੀ ਗਾਇਆ ਸੀ ਉਹਦੇ
ਹਾਂਜੀ, ਬਿਲਕੁਲ ਜੀ, ਮੈਂ ਤਾਂ ਹੀ, ਸਾਡਾ ਦੋਨਾਂ ਦਾ ਬਹੁਤ ਫੇਵਰੇਟ ਗਾਣਾ ਤਾਂ ਕਰਕੇ ਜੀ।
Thank you so much and thank you so much ਇੰਨੀ ਸੋਹਣੀ ਮੂਵੀ ਦੇਣ ਦੇ ਲਈ ਤੇ all the very best.
Thank you so much ਜੀ। Thank you, ਤੁਸੀਂ ਏਦਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਇਹ ਇੱਕ ਹੈ, ਏਦਾਂ ਦੀਆਂ 100 ਤੁਹਾਡੇ ਅੱਗੇ ਲੈ ਕੇ ਆਵਾਂਗੇ।
Thank you ਜੀ।
Thank you.